ਹਾਂਜੀ ਦੋਸਤੋ, ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਵੀ ਆਪਣਾ caste certificate ਪੰਜ ਮਿੰਟਾਂ ਦੇ ਵਿੱਚ ਅਪਲਾਈ ਕਰਨਾ ਸਿੱਖ ਜਾਓਗੇ। ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਹੁਣ ਦੋਸਤੋ, ਸਾਰਾ ਕੁਝ ਅਪਡੇਟ ਹੋ ਚੁੱਕਿਆ ਹੈ। ਹੁਣ ਤੁਹਾਨੂੰ ਨਾ ਤਾਂ ਸੁਵਿਧਾ ਸੈਂਟਰ ਜਾਣ ਦੀ ਲੋੜ ਹੈ, ਨਾ ਹੀ ਕਿਤੇ ਕੈਫੇ ਦੀ ਜਾਣ ਦੀ ਲੋੜ ਹੈ। ਤੁਸੀਂ ਹੁਣ ਘਰ ਬੈਠੇ ਹੀ ਆਪਣਾ ਫਾਰਮ ਅਪਲਾਈ ਕਰੋਗੇ ਤੇ ਘਰ ਬੈਠੇ ਹੀ ਆਪਣਾ ਸਰਟੀਫਿਕੇਟ ਡਾਊਨਲੋਡ ਕਰਕੇ ਆਪਣੇ ਕੰਮ ਦੇ ਲਈ ਯੂਜ਼ ਕਰ ਪਾਓਗੇ। ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫੁੱਲ ਕੰਪਲੀਟ ਪ੍ਰੋਸੈਸ ਦੱਸਾਂਗੇ। ਇਸ ਦੇ ਵਿੱਚ ਦੋਸਤੋ, ਤੁਹਾਨੂੰ ਆਪਾਂ ਮੇਨ ਗੱਲ ਦੱਸ ਦਿੰਦੇ ਹਾਂ, ਜਿਹੜਾ ਨਵਾਂ ਅਪਡੇਟ ਹੋ ਕੇ ਆਇਆ ਹੈ ਕਿ ਤੁਹਾਡਾ ਇੱਕ ਈ ਕੇ ਵਾਈ ਸੀ ਜਿਹੜੀ ਕਿ ਵੈਰੀਫਿਕੇਸ਼ਨ ਸਟਾਰਟ ਹੈ, ਜਿਸ ਦੇ ਵਿੱਚ ਦੋਸਤੋ ਨਵੀਂ ਈ ਕੇ ਵਾਈ ਸੀ ਅਪਡੇਟ ਕਰਨ ਦੇ ਵਿੱਚ ਤੁਹਾਡੇ ਫਾਰਮ ਅਪਡੇਟ ਹੋਇਆ ਕਰਨਗੇ, ਜਿਸ ਵਿੱਚ ਦੋਸਤੋ ਹੁਣ ਤੁਹਾਨੂੰ ਸੈਂਟਰ ਜਾਣ ਦੀ ਲੋੜ ਨਹੀਂ ਪੈਣੀ। ਹੁਣ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਆਪਣਾ ਸਰਟੀਫਿਕੇਟ ਅਪਲਾਈ ਕਰਨਾ ਸਿੱਖੋਗੇ। ਜਿਹੜੀ ਦੋਸਤੋ ਤੁਸੀਂ ਆਈਡੀ ਬਣਾਉਣੀ ਹੈ, ਅਪਲਾਈ ਕਰੋਗੇ, ਬਾਅਦ ਜਦੋਂ ਰਿਸਿਪਟ ਨਿਕਲੇਗੀ ਉਸ ਤੋਂ ਬਾਅਦ ਤੁਸੀਂ ਆਪਣਾ ਕਿਵੇਂ ਸਰਟੀਫਿਕੇਟ ਅਪਰੂਵਲ ਕਰਵਾਉਣਾ ਹੈ, ਉਹ ਵੀ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ ਜਦੋਂ ਆਪਾਂ ਆਫਲਾਈਨ ਫਾਰਮ ਫਿਲ ਕਰਾਂਗੇ। ਤਾਂ ਅੱਗੇ ਦੋਸਤੋ ਤੁਸੀਂ ਵੀਡੀਓ ਦੇਖੋ ਕਿੱਦਾਂ ਤੁਸੀਂ ਆਪਣੇ ਫਾਰਮ ਨੂੰ ਅਪਲਾਈ ਕਰਨਾ ਹੈ। ਜੇਕਰ ਦੋਸਤੋ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਪ੍ਰੈਸ ਕਰ ਲਓ, ਹੋ ਸਕੇ ਤਾਂ ਵੀਡੀਓ ਨੂੰ ਵੀ ਲਾਈਕ ਕਰ ਦਿਓ, ਕਿਉਂਕਿ ਆਪਾਂ ਦੋਸਤੋ ਤੁਹਾਡੇ ਲਈ ਇਦਾਂ ਦੀ ਨਵੀਂ ਨਵੀਂ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਕੋਈ ਵੀ ਦੋਸਤੋ ਤੁਹਾਨੂੰ ਅਜੇ ਤੱਕ ਇਦਾਂ ਦੀ ਅਪਡੇਟ ਨਹੀਂ ਦਿੱਤੀ ਹੋਣੀ ਕਿ ਤੁਹਾਨੂੰ ਸਰਟੀਫਿਕੇਟ ਅਪਲਾਈ ਕਰਕੇ ਪੰਜ ਮਿੰਟਾਂ ਦੇ ਵਿੱਚ ਅਪਰੂਵਲ ਵੀ ਕਰਨਾ ਤੁਹਾਨੂੰ ਦੱਸ ਦੇਵੇ, ਕੋਈ ਨਹੀਂ ਦੱਸੇਗਾ। ਤਾਂ ਆਪਾਂ ਤੁਹਾਨੂੰ ਹਰੇਕ ਅਪਡੇਟ ਦਵਾਂਗੇ ਇੱਥੇ ਚੈਨਲ ਤੇ। ਤਾਂ ਦੋਸਤੋ, ਅੱਗੇ ਤੁਸੀਂ ਦੇਖੋ ਵੀਡੀਓ, ਵੀਡੀਓ ਚੰਗੀ ਲੱਗੇ ਲਾਈਕ ਜ਼ਰੂਰ ਕਰਨਾ। ਅੱਗੇ ਤੁਸੀਂ ਦੇਖੋ ਕਿਵੇਂ ਤੁਸੀਂ ਆਪਣਾ ਸਰਟੀਫਿਕੇਟ ਅਪਲਾਈ ਕਰਨਾ ਹੈ।
ਹੁਣ ਤੁਸੀਂ ਹੁਣ ਸਾਥੀਓ, ਤੁਸੀਂ ਕੋਈ ਵੀ ਕ੍ਰੋਮ ਬਰਾਊਜ਼ਰ ਓਪਨ ਕਰ ਲੋਗੇ, ਸਰਚ ਬਾਰ ਵਿੱਚ ਜਾਓਗੇ ਤੇ ਇੱਥੇ ਸਰਚ ਕਰੋਗੇ ਈ ਸੇਵਾ। ਈ ਸੇਵਾ ਤੁਸੀਂ ਸਰਚ ਕਰ ਲੋਗੇ। ਜਦੋਂ ਤੁਸੀਂ ਈ ਸੇਵਾ ਸਰਚ ਕਰੋਗੇ, ਤੁਹਾਡੇ ਸਾਹਮਣੇ ਫਸਟ ਨੰਬਰ ਵੈਬਸਾਈਟ ਆ ਚੁੱਕੀ ਹੈ ਪੰਜਾਬੀ ਦੇ ਵਿੱਚ। ਇਸ ਤੇ ਤੁਸੀਂ ਕਲਿੱਕ ਕਰ ਦੋਗੇ। ਪਹਿਲਾਂ ਤੁਸੀਂ ਇਹਨੂੰ ਕੱਟ ਕਰ ਦੋਗੇ, ਉਸ ਤੋਂ ਬਾਅਦ ਈ ਸੇਵਾ ਤੇ ਤੁਸੀਂ ਕਲਿੱਕ ਕਰ ਦੋਗੇ। ਜਦੋਂ ਤੁਸੀਂ ਈ ਸੇਵਾ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਦੇਖੋਗੇ ਇਹ ਆਪਸ਼ਨ ਖੁੱਲੇਗੀ। ਨੀਚੇ ਆਓਗੇ, ਨੀਚੇ ਆਉਣ ਤੋਂ ਬਾਅਦ ਓਕੇ ਤੇ ਕਲਿੱਕ ਕਰੋਗੇ, ਉਸ ਤੋਂ ਬਾਅਦ ਸੇਵਾ ਕੇਂਦਰ ਤੇ ਕਲਿੱਕ ਕਰ ਦੋਗੇ। ਸੇਵਾ ਕੇਂਦਰ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਦਾਂ ਦਾ ਕੁਝ ਨਵਾਂ ਡੈਸ਼ਬੋਰਡ ਆਏਗਾ। ਹੁਣ ਤੁਸੀਂ ਦੇਖ ਰਹੇ ਹੋ ਉੱਪਰ ਪਬਲਿਕ ਲੌਗਇਨ, ਲੇਕਿਨ ਇਸ ਤੋਂ ਪਹਿਲਾਂ ਨੀਚੇ ਆ ਜਾਓ। ਨੀਚੇ ਆਉਣ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਆ ਰਿਹਾ ਹੈ ਅਪਲਾਈ ਸਰਵਿਸ। ਉੱਪਰ ਦੇਖੋਗੇ ਤੁਸੀਂ ਅਪਲਾਈ ਸਰਵਿਸ, ਇੱਥੇ ਆਪਾਂ ਸਾਰੀਆਂ ਸਰਵਿਸ ਅਪਲਾਈ ਕਰਾਂਗੇ। ਜਦੋਂ ਅਪਲਾਈ ਸਰਵਿਸ ਕਰਨੀਆਂ ਨੇ, ਉਹਦੇ ਤੋਂ ਬਾਅਦ ਆਪਾਂ ਨੂੰ ਉੱਪਰ ਪਬਲਿਕ ਲੌਗਇਨ ਆ ਰਿਹਾ ਹੈ, ਇਹਦੇ ਤੇ ਆਪਾਂ ਕਲਿੱਕ ਕਰਾਂਗੇ। ਜਦੋਂ ਇੱਥੇ ਕਲਿੱਕ ਕਰਾਂਗੇ, ਇਹਦੇ ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਜਾਵਾਂਗੇ ਨੀਚੇ। ਨੀਚੇ ਆਉਣ ਤੋਂ ਬਾਅਦ ਤੁਸੀਂ ਦੇਖੋਗੇ login with password, login with O T P, ਲੇਕਿਨ ਉਸ ਤੋਂ ਪਹਿਲਾਂ ਆਪਾਂ ਨੂੰ ਰਜਿਸਟਰ ਕਰਨਾ ਪੈਣਾ ਹੈ ਆਪਣੇ ਆਪ ਨੂੰ। ਨੀਚੇ ਤੁਸੀਂ ਦੇਖ ਰਹੇ ਹੋ, ਇਸ ਤੇ ਤੁਸੀਂ ਰਜਿਸਟਰ ਨਾਓ ਤੇ ਤੁਸੀਂ ਕਲਿੱਕ ਕਰ ਦੋਗੇ। ਜਦੋਂ ਆਪਾਂ ਰਜਿਸਟਰ ਨਾਓ ਤੇ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇੱਦਾਂ ਇੰਟਰਫੇਸ ਆਏਗਾ।
ਇੱਕ ਵਾਰ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਇਸ ਫਾਰਮ ਨੂੰ ਕੰਪਲੀਟ ਕਰਿਓ। ਗਲਤੀ ਕੋਈ ਵੀ ਨਾ ਕਰਿਓ, ਜਿੱਥੇ ਸਟੈਪ ਨਾ ਸਮਝ ਲੱਗੇ ਉੱਥੇ ਕਮੈਂਟ ਕਰ ਲਿਓ। ਇੱਥੇ ਤੁਸੀਂ ਆਪਣਾ ਫਸਟ ਨੇਮ, ਜੋ ਵੀ ਤੁਹਾਡਾ ਫਸਟ ਨੇਮ ਹੈ, ਉਹ ਤੁਸੀਂ ਲਿਖ ਲਓਗੇ। ਜਿੱਦਾਂ ਮੇਰਾ ਨਾਮ ਪ੍ਰੀਤ ਹੈ ਤਾਂ ਮੈਂ ਪ੍ਰੀਤ ਇੱਥੇ ਲਿਖ ਲਿਆ, ਹਨਾ। ਉਸ ਤੋਂ ਬਾਅਦ ਮੇਰਾ ਕੋਈ ਮਿਡਲ ਨੇਮ ਨਹੀਂ ਹੈਗਾ। ਜੇ ਤੁਹਾਡਾ ਕੋਈ ਮਿਡਲ ਨੇਮ ਹੈ ਤਾਂ ਉਹ ਤੁਸੀਂ ਲਿਖ ਲਓ, ਨਹੀਂ ਤਾਂ ਉਸ ਤੋਂ ਬਾਅਦ ਲਾਸਟ ਨੇਮ ਲਿਖ ਦਿਓ। ਲਾਸਟ ਨੇਮ ਮੇਰਾ ਹੈ ਰਾਏ, ਤਾਂ ਮੈਂ ਇੱਥੇ ਪ੍ਰੀਤ ਰਾਏ ਲਿਖ ਦਿੱਤਾ। ਉਸ ਤੋਂ ਬਾਅਦ ਨੀਚੇ ਆਓਗੇ। ਨੀਚੇ ਆਉਣ ਤੋਂ ਬਾਅਦ ਤੁਸੀਂ ਆਪਣਾ ਮੋਬਾਈਲ ਨੰਬਰ ਫਿਲ ਕਰੋਗੇ। ਮੋਬਾਈਲ ਨੰਬਰ ਫਿਲ ਕਰਨ ਤੋਂ ਬਾਅਦ ਤੁਸੀਂ ਮੇਲ ਹੋ, ਫੀਮੇਲ ਹੋ, ਉਹ ਤੁਸੀਂ ਆਪਸ਼ਨ ਇੱਥੇ ਚੂਜ਼ ਕਰ ਲੋਗੇ। ਉਸ ਤੋਂ ਬਾਅਦ ਪਾਸਵਰਡ ਕਿੱਦਾਂ ਦਾ ਦੋਗੇ? ਪਾਸਵਰਡ ਦੇਖੋ, ਜਿੱਦਾਂ ਮੇਰਾ ਨਾਮ ਪ੍ਰੀਤ ਹੈ, ਪ੍ਰੀਤ ਦਾ ਫਸਟ ਡਿਜਿਟ ਵੱਡਾ, ਤੁਹਾਨੂੰ ਪੰਜਾਬੀ ਦੇ ਵਿੱਚ ਦੱਸ ਰਿਹਾ ਹਾਂ, ਪਹਿਲਾ ਅਕਸ਼ਰ ਵੱਡਾ, ਬਾਕੀ ਛੋਟੇ। ਆ ਹੋ ਗਏ ਚਾਰ, ਪੰਜ ਲਿਖ ਲਓ, ਕੋਈ ਗੱਲ ਨਹੀਂ, ਜਿੰਨੇ ਵੀ ਲਿਖਣੇ ਹਨ। ਆਪਣੇ ਨਾਮ ਦੇ ਚਾਰ ਅੱਖਰ ਪਹਿਲੇ ਲਿਖ ਲਓ, ਉਸ ਤੋਂ ਬਾਅਦ ਇੱਕ ਦੋ ਤਿੰਨ ਐਟ the rate ਪਿੱਛੇ ਲਗਾ ਦਿਓ। ਇਹ ਤੁਹਾਡਾ ਪਾਸਵਰਡ ਬਣ ਗਿਆ। ਇਦਾਂ ਹੀ ਤੁਸੀਂ ਉੱਪਰ ਪਾਸਵਰਡ ਲਿਖੋਗੇ ਤੇ ਨੀਚੇ ਪਾਸਵਰਡ ਲਿਖੋਗੇ, ਦੋਵੇਂ ਕਨਫਰਮ ਕਰ ਲੋਗੇ। ਇੱਥੇ ਤੁਸੀਂ ਅੰਡਰਟੇਕਿੰਗ ਤੇ ਐਕਸੈਪਟ ਕਰ ਲੋਗੇ। ਉਸ ਤੋਂ ਬਾਅਦ ਰਜਿਸਟਰ ਤੇ ਤੁਸੀਂ ਕਲਿੱਕ ਕਰ ਦੋਗੇ। ਇੰਨਾ ਕੰਮ ਕਰਨ ਤੋਂ ਬਾਅਦ ਅਗਲਾ ਸਟੈਪ ਮੈਂ ਦੱਸਦਾ ਹਾਂ। ਹੁਣ ਤੁਸੀਂ ਦੇਖੋਗੇ ਸਾਥੀਓ, ਇੱਥੇ ਤੁਹਾਡੇ ਜੋ ਆਪਾਂ ਮੋਬਾਈਲ ਨੰਬਰ ਫਿਲ ਕੀਤਾ ਹੈ ਉਸ ਤੇ ਇੱਕ O T P ਆਇਆ ਹੋਏਗਾ। ਉਹ O T P ਤੁਸੀਂ ਇੱਥੇ ਫਿਲ ਕਰ ਦੋਗੇ। ਜਿੱਦਾਂ ਮੇਰੇ ਇੱਕ O T P ਆਇਆ ਹੈ, ਪਹਿਲਾਂ ਤੁਸੀਂ ਮੋਬਾਈਲ ਦਾ O T P ਜਿਹੜਾ ਵੀ ਤੁਹਾਡਾ ਆਇਆ ਹੋਵੇਗਾ ਉਹ ਤੁਸੀਂ ਇੱਥੇ ਲਿਖ ਲਓਗੇ, ਜਿੱਦਾਂ ਦੋਸਤੋ ਮੈਂ ਹੁਣ ਲਿਖਣ ਜਾ ਰਿਹਾ ਹਾਂ। ਇੱਦਾਂ ਦੋਸਤੋ O T P ਲਿਖਣ ਤੋਂ ਬਾਅਦ ਤੁਸੀਂ ਇੱਥੇ ਵੈਲੀਡੇਟ ਤੇ ਕਲਿੱਕ ਕਰੋਗੇ। ਵੈਲੀਡੇਟ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਤੁਸੀਂ ਦੇਖੋਗੇ ਮੋਬਾਈਲ ਨੰਬਰ ਸਕਸੈਸਫੁਲ ਹੋ ਗਿਆ। ਇਸ ਤੋਂ ਬਾਅਦ ਆਪਸ਼ਨ ਤੁਸੀਂ ਦੇਖੋਗੇ ਇੱਥੇ ਤੁਸੀਂ ਆ ਗਏ ਆ, ਤੁਸੀਂ ਦੇਖ ਸਕਦੇ ਹੋ ਰਜਿਸਟਰ ਹੋ ਗਏ। ਉਸ ਤੋਂ ਬਾਅਦ login with O T P, login with password, ਜਿਹੜੀ ਵੀ ਤੁਹਾਨੂੰ ਆਪਸ਼ਨ ਸਹੀ ਲੱਗਦੀ ਹੈ ਉਹ ਤੁਸੀਂ ਇੱਥੇ ਕਲਿੱਕ ਕਰ ਦਿਓ। ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ, ਨੀਚੇ ਜਿਹੜਾ ਆਪਾਂ ਪਾਸਵਰਡ ਦੇ ਕੇ ਆਏ ਹਾਂ, ਫਿਰ ਇੱਥੇ ਸਬਮਿਟ ਤੇ ਕਲਿੱਕ ਕਰ ਦਿਓ, ਜਿਹੜੀ ਆ ਤੁਹਾਨੂੰ ਸਬਮਿਟ ਆਪਸ਼ਨ ਦਿਖਾਈ ਦੇ ਰਹੀ ਹੈ। ਹੁਣ ਜਦੋਂ ਦੋਸਤੋ ਤੁਸੀਂ O T P ਤੇ ਆਪਣਾ ਮੋਬਾਈਲ ਨੰਬਰ ਫਿਲ ਕਰਕੇ ਜਾਓਗੇ, ਫਿਰ ਇੱਕ O T P ਆਏਗਾ। ਉਹ O T P ਤੁਸੀਂ ਇੱਥੇ ਦਰਜ ਕਰੋਗੇ। ਜਿੱਦਾਂ ਮੈਂ O T P ਦਰਜ ਕਰ ਰਿਹਾ ਹਾਂ, ਇੱਦਾਂ ਹੀ O T P ਦਰਜ ਕਰਨ ਤੋਂ ਬਾਅਦ ਤੁਸੀਂ ਵੈਰੀਫਾਈ ਤੇ ਕਲਿੱਕ ਕਰ ਦੋਗੇ। ਜਦੋਂ ਹੁਣ ਦੋਸਤੋ ਤੁਸੀਂ ਵੈਰੀਫਾਈ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਹ ਡੇਟਾ ਆ ਜਾਏਗਾ, "Are you using any account with old number on portal?" ਜੇਕਰ ਤੁਹਾਡਾ ਕੋਈ ਹੋਰ ਐਨੀ ਨੰਬਰ ਚੱਲ ਰਿਹਾ ਹੈ ਤਾਂ ਤੁਸੀਂ ਯੈਸ ਕਰ ਦੋਗੇ, ਯਾਨੀ ਕਿ ਇਸ ਪੋਰਟਲ ਦੇ ਵਿੱਚ, ਨਹੀਂ ਤਾਂ ਇੱਥੇ ਤੁਸੀਂ ਨੋ ਤੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਆ ਰਿਹਾ ਹੈ "ਪਲੀਜ਼ ਕੰਪਲੀਟ your profile." ਪਹਿਲਾਂ ਆਪਾਂ ਨੂੰ ਪ੍ਰੋਫਾਈਲ ਕੰਪਲੀਟ ਕਰਨੀ ਪੈਣੀ ਹੈ। ਇਹਦੇ ਤੇ ਤੁਸੀਂ ਕਲਿੱਕ ਕਰ ਦਿਓ ਕੈਂਸਲ ਤੇ। ਕੈਂਸਲ ਤੇ ਕਲਿੱਕ ਕਰਨ ਤੋਂ ਬਾਅਦ ਨੀਚੇ ਆ ਜਾਓਗੇ, ਤੁਹਾਡੀ ਪ੍ਰੋਫਾਈਲ ਖੁੱਲ ਜਾਏਗੀ। ਉੱਪਰ ਤੁਸੀਂ ਦੇਖ ਰਹੇ ਹੋ basic profile, add more information, proof identity, ਇਹ ਤੁਹਾਡੀਆਂ ਆਪਸ਼ਨਾਂ ਖੁੱਲਣਗੀਆਂ। ਹੁਣ ਤੁਸੀਂ ਸਿੰਪਲੀ ਨੀਚੇ ਆ ਜਾਓਗੇ।
ਨੀਚੇ ਆਉਣ ਤੋਂ ਬਾਅਦ ਉੱਪਰ ਤੁਹਾਡਾ ਨਾਮ ਦਿਖਾਈ ਦੇਵੇਗਾ, ਜੋ ਵੀ ਤੁਹਾਡਾ ਨਾਮ ਹੋਵੇਗਾ। ਉਸ ਤੋਂ ਬਾਅਦ ਇੱਥੇ ਤੁਸੀਂ ਡੇਟ ਆਫ ਬਰਥ ਆਪਣਾ ਲਿਖ ਦੋਗੇ, ਜੋ ਵੀ ਤੁਹਾਡਾ ਡੇਟ ਆਫ ਬਰਥ ਰਹੇਗਾ। ਆਪਾਂ ਮੇਲ ਅਤੇ ਚੂਜ਼ ਕਰਕੇ ਆਏ, ਈਮੇਲ ਫਿਲ ਕਰਨ ਦੀ ਲੋੜ ਨਹੀਂ ਹੈਗੀ, ਜੇ ਫਿਲ ਕਰਨਾ ਤਾਂ ਕਰ ਸਕਦੇ ਸੀ, ਆਪਾਂ ਪਿੱਛੇ ਛੱਡ ਦਿੱਤੀ। ਉਸ ਤੋਂ ਬਾਅਦ ਤੁਹਾਡਾ ਜੋ ਵੀ ਐਡਰੈਸ ਰਹੇਗਾ ਪਰਮਾਨੈਂਟ, ਉਹ ਤੁਸੀਂ ਇੱਥੇ ਲਿਖ ਦੋਗੇ। ਐਡਰੈਸ ਟੂ ਦੇ ਵਿੱਚ ਵੀ ਤੁਸੀਂ ਕਨਫਰਮ ਕਰ ਦੋਗੇ ਜੇ ਵਨ ਵਿੱਚ ਪੂਰਾ ਨਹੀਂ ਆਉਂਦਾ। ਮੋਬਾਈਲ ਨੰਬਰ ਤੁਹਾਡਾ ਆਪਣੇ ਆਪ ਇੱਥੇ ਸ਼ੋ ਕਰੇਗਾ। ਉਸ ਤੋਂ ਬਾਅਦ ਤੁਸੀਂ ਨੀਚੇ ਆ ਜਾਓਗੇ। ਨੀਚੇ ਆਉਣ ਤੋਂ ਬਾਅਦ ਤੁਸੀਂ ਆਪਣੀ ਇੱਥੇ ਸਟੇਟ ਚੂਜ਼ ਕਰੋਗੇ। ਸਟੇਟ ਆਪਣੀ ਆਫੀਸ਼ੀਅਲ ਪੰਜਾਬ ਹੈ ਤਾਂ ਆਪਾਂ ਪੰਜਾਬ ਚੂਜ਼ ਕਰ ਲਾਂਗੇ, ਕਿਉਂਕਿ ਆਪਾਂ ਪੰਜਾਬ ਦੇ ਵਸਨੀਕ ਹਾਂ, ਹਨਾ। ਉਸ ਤੋਂ ਬਾਅਦ ਤੁਸੀਂ ਕੀ ਕਰੋਗੇ, ਡਿਸਟ੍ਰਿਕਟ ਤੁਹਾਡਾ ਕਿਹੜਾ ਹੈ, ਤਹਿਸੀਲ ਤੁਹਾਡੀ ਕਿਹੜੀ ਹੈ, ਪਿੰਨ ਕੋਡ ਫਿਲ ਕਰਕੇ ਸਬਮਿਟ ਤੇ ਤੁਸੀਂ ਕਲਿੱਕ ਕਰ ਦੋਗੇ। ਦੋਸਤੋ, ਇੱਕ ਗੱਲ ਦਾ ਧਿਆਨ ਰੱਖਿਓ, ਜਦੋਂ ਤੁਸੀਂ ਡਿਸਟ੍ਰਿਕਟ ਉੱਪਰ ਭਰ ਕੇ ਆਓਗੇ, ਤਹਿਸੀਲ, ਤੁਹਾਡੇ ਕੋਲੋਂ ਏਰੀਆ ਪੁੱਛੇਗਾ। ਏਰੀਆ ਤੁਹਾਡਾ ਰੂਰਲ ਹੈ, ਅਰਬਨ ਹੈ। ਰੂਰਲ ਹੁੰਦਾ ਹੈ ਪਿੰਡਾਂ ਵਾਸਤੇ, ਅਰਬਨ ਹੁੰਦਾ ਹੈ ਸ਼ਹਿਰਾਂ ਵਾਸਤੇ। ਜੋ ਵੀ ਤੁਹਾਡਾ ਰਹੇਗਾ ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਇੰਨਾ ਕੰਮ ਕਰਨ ਤੋਂ ਬਾਅਦ ਜਦੋਂ ਤੁਸੀਂ ਸਿਲੈਕਟ ਕਰੋਗੇ, ਤੁਹਾਡੇ ਸਾਹਮਣੇ ਤੁਹਾਡੇ ਪਿੰਡ ਦਾ ਯਾਨੀ ਕਿ ਤੁਹਾਨੂੰ ਨਾਮ ਫਿਲ ਕਰਨਾ ਪੈਣਾ। ਤੁਸੀਂ ਦੇਖ ਸਕਦੇ ਹੋ, ਰੂਰਲ ਮੈਂ ਚੂਜ਼ ਕੀਤਾ, ਇੱਥੇ ਆ ਰਿਹਾ ਹੈ ਪਲੀਜ਼ ਸਿਲੈਕਟ। ਜੋ ਵੀ ਆਪਣਾ ਵਿਲੇਜ ਹੋਏਗਾ ਉਹ ਆਪਾਂ ਨੂੰ ਵਿਲੇਜ ਸਿਲੈਕਟ ਕਰਨਾ ਪਵੇਗਾ। ਫਿਰ ਪਿੰਨ ਕੋਡ ਫਿਲ ਕਰਕੇ ਫਿਰ ਤੁਸੀਂ ਸਬਮਿਟ ਤੇ ਕਲਿੱਕ ਕਰਨਾ ਹੈ। ਜਿਵੇਂ ਹੀ ਦੋਸਤੋ ਆਪਾਂ ਸਬਮਿਟ ਤੇ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਆਪਣਾ ਡੇਟਾ ਸਕਸੈਸਫੁਲੀ ਸਬਮਿਟ ਹੋ ਗਿਆ। ਓਕੇ ਤੇ ਆਪਾਂ ਕਲਿੱਕ ਕਰ ਦਿੱਤਾ। ਓਕੇ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਉੱਪਰ ਆ ਜਾਓਗੇ। ਤੁਸੀਂ ਦੇਖੋਗੇ ਇਹ ਸਾਰੀ ਡਿਟੇਲ ਜਿੱਦਾਂ ਆਪਾਂ ਉੱਪਰ ਦੇ ਕੇ ਆਏ ਹਾਂ, ਐਡਰੈਸ ਦੇ ਕੇ ਆਏ ਹਾਂ, ਇਹ ਆਪਾਂ ਨੂੰ ਹੁਣ ਉੱਦਾਂ ਹੀ ਫਿਲ ਕਰਨੀ ਪੈਣੀ ਹੈ ਇਨਫੋਰਮੇਸ਼ਨ। ਤੁਸੀਂ ਦੇਖ ਸਕਦੇ ਹੋ ਆਹ ਡਿਟੇਲ ਆਪਣੀ ਆ ਚੁੱਕੀ ਹੈ ਉੱਪਰ, ਤੁਸੀਂ ਦੇਖ ਸਕਦੇ ਹੋ ਇਹ ਕਿਸੇ ਦਾ ਫਾਰਮ ਮੈਂ ਫਿਲ ਕਰ ਰਿਹਾ ਹਾਂ। ਤਾਂ ਇਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਆ ਰਿਹਾ ਹੈ ਫੋਟੋ। ਆਹ ਤੁਸੀਂ ਫੋਟੋ ਇੱਕ ਫਿਲ ਕਰੋਗੇ। ਫੋਟੋ ਦਾ ਸਾਈਜ਼ ਕਿੰਨਾ ਹੋਵੇਗਾ? ਆਹ ਦੇਖੋ, ਇੱਕ ਐਮ ਬੀ ਤੋਂ ਨੀਚੇ ਨੀਚੇ ਹੋਵੇ। ਉਸ ਤੋਂ ਬਾਅਦ ਸਿਲੈਕਟ ਫਾਈਲ ਤੇ ਕਲਿੱਕ ਕਰਾਂਗੇ। ਸਿਲੈਕਟ ਫਾਈਲ ਤੇ ਜਦੋਂ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਮੀਡੀਆ ਖੁੱਲ ਗਿਆ। ਮੀਡੀਆ ਖੁੱਲਣ ਤੋਂ ਬਾਅਦ ਤੁਸੀਂ ਨੀਚੇ ਚਲੇ ਜਾਓਗੇ ਜਿੱਥੇ ਮੀਡੀਆ ਪਿਕਰ ਆ ਰਿਹਾ ਹੈ ਨਾ। ਮੀਡੀਆ ਪਿਕਰ ਤੇ ਜਾ ਕੇ ਤੁਹਾਡੇ ਸਾਰੇ ਫੋਟੋ ਆ ਜਾਣਗੇ। ਉਸ ਤੋਂ ਬਾਅਦ ਫੋਟੋ ਸਿਲੈਕਟ ਕਰ ਲੋਗੇ। ਫੋਟੋ ਸਿਲੈਕਟ ਕਰਨ ਤੋਂ ਬਾਅਦ ਨੀਚੇ ਦੇਖੋਗੇ ਆ ਰਿਹਾ ਹੈ ਅਪਲੋਡ ਫਾਈਲ, ਇੱਥੇ ਤੁਸੀਂ ਕਲਿੱਕ ਕਰ ਦੋਗੇ। ਇੰਨਾ ਕੰਮ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਪਿਕਚਰ ਵੀ ਆਪਣੀ ਉੱਤੇ ਅਪਲੋਡ ਹੋ ਗਈ ਹੋਣੀ ਹੈ। ਆ ਤੁਸੀਂ ਉੱਪਰ ਦੇਖ ਸਕਦੇ ਹੋ ਆਪਣੀ ਪਿਕਚਰ ਵੀ ਅਪਲੋਡ ਹੋ ਚੁੱਕੀ ਹੈ। ਉਸ ਤੋਂ ਬਾਅਦ ਨੀਚੇ ਆਵਾਂਗੇ। ਨੀਚੇ ਆਉਣ ਤੋਂ ਬਾਅਦ ਤੁਸੀਂ ਦੇਖੋਗੇ ਫਸਟ ਨੇਮ। ਫਸਟ ਨੇਮ ਕਿਹਦਾ? ਫਾਦਰ ਦਾ। ਇੱਥੇ ਤੁਸੀਂ ਫਾਦਰ ਦਾ ਨਾਮ ਲਿਖੋਗੇ। ਉਸ ਤੋਂ ਬਾਅਦ ਮਿਡਲ ਨੇਮ ਹੈ ਤਾਂ ਲਿਖ ਦੋਗੇ, ਨਹੀਂ ਤਾਂ ਛੱਡ ਦੋਗੇ। ਉਸ ਤੋਂ ਬਾਅਦ ਲਾਸਟ ਨੇਮ, ਜੋ ਵੀ ਲਾਸਟ ਨੇਮ ਹੈ, ਜਿੱਦਾਂ ਰਾਜ ਸਿੰਘ, ਪ੍ਰੀਤਮ ਸਿੰਘ, ਜੋ ਵੀ ਨਾਮ ਹੈ। ਉਸ ਤੋਂ ਬਾਅਦ ਮਾਤਾ ਦਾ ਨਾਮ, ਤੁਹਾਡੀ ਮਾਂ ਦਾ ਨਾਮ ਇੱਥੇ ਫਸਟ ਨਾਮ, ਮਿਡਲ ਨੇਮ, ਉਸ ਤੋਂ ਬਾਅਦ ਲਾਸਟ ਨੇਮ। ਮਿਡਲ ਨੇਮ ਨਹੀਂ ਹੈਗਾ, ਇਹਨੂੰ ਛੱਡ ਦਿਓ, ਲਾਸਟ ਨੇਮ ਲਿਖ ਦਿਓ। ਇੰਨਾ ਕੰਮ ਕਰਨ ਤੋਂ ਬਾਅਦ ਨੀਚੇ ਆ ਜਾਓ। ਨੀਚੇ ਆਉਣ ਤੋਂ ਬਾਅਦ ਤੁਸੀਂ ਦੇਖੋਗੇ ਫਿਰ ਦੁਬਾਰਾ ਐਡਰੈਸ ਮੰਗਿਆ ਜਾ ਰਿਹਾ ਹੈ। ਐਡਰੈਸ ਤੇ ਦੁਬਾਰਾ ਤੋਂ ਫਿਲ ਕਰੋਗੇ ਆਪਣਾ ਫੁੱਲ।
ਇੱਥੇ ਐਡਰੈਸ ਫਿਲ ਕਰੋਗੇ, ਕਿਹੜਾ ਫਿਲ ਕਰੋਗੇ? ਉੱਪਰ ਦੇਖੋ, ਪਹਿਲਾਂ ਤਾਂ ਐਡਰੈਸ ਇੱਥੇ ਪਰਮਾਨੈਂਟ, ਜਿੱਥੇ ਤੁਸੀਂ ਪਰਮਾਨੈਂਟ ਰਹਿ ਰਹੇ ਹੋ ਉਹ ਤੁਹਾਡਾ ਐਡਰੈਸ ਆਏਗਾ। ਉਸ ਤੋਂ ਬਾਅਦ ਤਹਿਸੀਲ, ਡਿਸਟ੍ਰਿਕਟ ਜੋ ਵੀ ਤੁਹਾਡਾ ਰਹੇਗਾ ਉਹ ਫਿਲ ਕਰਨ ਤੋਂ ਬਾਅਦ ਰੀਜਨ, ਗਾਓਂ, ਸ਼ਹਿਰ ਜੋ ਵੀ ਹੈ ਉਹ ਤੁਸੀਂ ਫਿਲ ਕਰੋਗੇ, ਜਿੱਦਾਂ ਮੈਂ ਪਿੱਛੇ ਦੱਸ ਕੇ ਆਇਆ। ਉਸ ਤੋਂ ਬਾਅਦ ਜੇਕਰ ਤੁਹਾਡਾ ਕਰੋਸਪੌਂਡ ਐਡਰੈਸ ਪਰਮਾਨੈਂਟ ਐਡਰੈਸ ਦੇ ਸੇਮ ਹੈ, ਇੱਕੋ ਜਗ੍ਹਾ ਤੇ ਤੁਸੀਂ ਰਹਿ ਰਹੇ ਹੋ, ਫਿਰ ਤੁਸੀਂ ਇੱਥੇ ਟਿਕ ਕਰ ਦੋਗੇ, ਤੁਹਾਡਾ ਐਡਰੈਸ ਇਹ ਵੀ ਸੇਮ ਹੋ ਜਾਵੇਗਾ ਜਿਹੜਾ ਕਿ ਕਰੋਸਪੌਂਡ ਐਡਰੈਸ ਹੋ ਜਾਏਗਾ। ਜੇਕਰ ਤੁਹਾਡਾ ਕਰੋਸਪੌਂਡ ਘਰ ਤੁਹਾਡਾ ਹੋਰ ਕਿਤੇ ਹੈ, ਰਹਿ ਤੁਸੀਂ ਹੋਰ ਰਹੇ ਹੋ, ਫਿਰ ਤੁਸੀਂ ਇੱਥੇ ਅਲੱਗ ਤੋਂ ਆਪਣਾ ਲਿਖ ਸਕਦੇ ਹੋ। ਉਸ ਤੋਂ ਬਾਅਦ ਨੀਚੇ ਆਓਗੇ, ਨੀਚੇ ਆਉਣ ਤੋਂ ਬਾਅਦ ਤੁਸੀਂ ਆਟੋ ਫਿਲ ਪੰਜਾਬੀ ਤੇ ਕਲਿੱਕ ਕਰ ਦੋਗੇ। ਜਦੋਂ ਤੁਸੀਂ ਕਲਿੱਕ ਕਰੋਗੇ, ਤੁਹਾਡਾ ਜਿੰਨਾ ਵੀ ਆਪਾਂ ਉੱਪਰ ਡੇਟਾ ਦੇ ਕੇ ਆਏ ਹਾਂ ਉਹ ਸਾਰਾ ਪੰਜਾਬੀ ਦੇ ਵਿੱਚ ਆ ਜਾਏਗਾ। ਤੁਹਾਡਾ ਡਿਸਟ੍ਰਿਕਟ, ਤੁਹਾਡਾ ਨਾਮ, ਤੁਹਾਡੇ ਮਾਤਾ ਪਿਤਾ ਦਾ ਨਾਮ, ਤੁਹਾਡਾ ਪਤਾ। ਉਸ ਤੋਂ ਬਾਅਦ ਜੇਕਰ ਤੁਹਾਡਾ ਇੱਥੇ ਕੋਈ ਵੀ ਗਲਤ ਹੋ ਜਾਂਦਾ ਹੈ, ਕਈ ਵਾਰ ਕੀ ਹੁੰਦਾ ਹੈ, ਨਾਮ ਜਾਂ ਫਿਰ ਤੁਹਾਡੇ ਪਤੇ ਦੇ ਵਿੱਚ ਗਲਤੀ ਹੋ ਜਾਂਦੀ ਹੈ, ਫਿਰ ਤੁਸੀਂ ਕੀ ਕਰੋਗੇ? ਜਿੱਦਾਂ ਆ ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋ, ਮੈਂ ਆਪਣਾ ਇੱਥੇ ਟੈਕਸਟ ਬਾਕਸ ਲੈ ਆਂਦਾ, ਇਹਦੇ ਵਿੱਚ ਤੁਸੀਂ ਆਪਣੀ ਟਰਾਂਸਲੇਟ ਦੇ ਵਿੱਚ ਚਲੇ ਜਾਓਗੇ ਪੰਜਾਬੀ ਦੇ ਵਿੱਚ। ਜਿੱਦਾਂ ਵੇਖੋ, ਮੈਂ ਲਿਖਦਾ ਆਪਣਾ ਨਾਮ, ਆ ਦੇਖੋ ਇੱਥੇ ਪ੍ਰੀਤ ਆ ਗਿਆ। ਇੱਦਾਂ ਤੁਸੀਂ ਆਪਣਾ ਨਾਮ ਲਿਖ ਲੋਗੇ ਇੱਥੇ ਆਪਣੇ ਪੰਜਾਬੀ ਦੇ ਵਿੱਚ ਸਹੀ ਸਹੀ। ਇਹ ਤੁਸੀਂ ਧਿਆਨ ਰੱਖਣਾ ਹੈ, ਕਿਉਂਕਿ ਜੇਕਰ ਤੁਹਾਡਾ ਪੰਜਾਬੀ ਦੇ ਵਿੱਚ ਕਈ ਵਾਰ ਆਟੋ ਟਰਾਂਸਫਾਰਮ ਨਾਲ ਗਲਤ ਹੋ ਜਾਂਦਾ ਹੈ, ਤਾਂ ਆਪਾਂ ਇੱਥੇ ਕੀ ਕਰਾਂਗੇ? ਆਪਣੇ ਪੰਜਾਬੀ ਕੀਬੋਰਡ ਦੀ ਸਹਾਇਤਾ ਨਾਲ ਉਸ ਨਾਮ ਨੂੰ ਸਹੀ ਕਰਕੇ ਫਿਰ ਇੱਥੇ ਪ੍ਰੋਸੀਡ ਤੇ ਕਲਿੱਕ ਕਰਾਂਗੇ। ਠੀਕ ਹੈ, ਦੁਬਾਰਾ ਫਿਰ ਦੱਸ ਰਿਹਾ ਹਾਂ, ਆ ਜਿੰਨਾ ਵੀ ਡਾਟਾ ਹੋਏਗਾ, ਜਦੋਂ ਤੁਸੀਂ ਆਟੋ ਫਿਲ ਪੰਜਾਬੀ ਤੇ ਕਲਿੱਕ ਕਰੋਗੇ, ਪੰਜਾਬੀ ਦੇ ਵਿੱਚ ਤਾਂ ਡਾਟਾ ਸਾਰਾ ਆਪਣੇ ਆਪ ਆ ਜਾਏਗਾ। ਤੁਸੀਂ ਆਪਣਾ ਨਾਮ, ਆਪਣੇ ਪਿਤਾ ਦਾ ਨਾਮ, ਆਪਣੀ ਮਾਤਾ ਦਾ ਨਾਮ, ਲਾਸਟ ਨੇਮ, ਮਿਡਲ ਨੇਮ, ਇਹ ਸਾਰਾ ਚੈੱਕ ਕਰਨਾ ਹੈ, ਪਤਾ ਵੀ ਚੈੱਕ ਕਰਨਾ ਹੈ, ਫਿਰ ਤੁਸੀਂ ਪ੍ਰੋਸੀਡ ਕਰਨਾ ਹੈ। ਜੇਕਰ ਗਲਤ ਲੱਗਦਾ ਹੈ, ਉਸ ਨੂੰ ਤੁਸੀਂ ਸਹੀ ਕਰ ਲਓਗੇ ਪੰਜਾਬੀ ਕੀਬੋਰਡ ਦੀ ਸਹਾਇਤਾ ਨਾਲ। ਹੁਣ ਜਿਵੇਂ ਹੀ ਆਪਾਂ ਪ੍ਰੋਸੀਡ ਤੇ ਕਲਿੱਕ ਕਰਾਂਗੇ, ਤੁਸੀਂ ਦੇਖ ਰਹੇ ਹੋ ਪਲੀਜ਼ ਕਰੈਕਟ ਆਲ ਡਿਟੇਲ। ਇਹਦੇ ਵਿੱਚ ਕੋਈ ਆਪਣੀ ਗਲਤੀ ਰਹਿ ਗਈ ਹੈ, ਉਹ ਆਪਾਂ ਗਲਤੀ ਲੱਭਦੇ ਹਾਂ। ਉਸ ਤੋਂ ਬਾਅਦ ਆਪਾਂ ਪ੍ਰੋਸੀਡ ਕਰਦੇ ਹਾਂ। ਗਲਤੀ ਦੋਸਤੋ ਆਪਣੀ ਇਹ ਰਹਿ ਗਈ ਸੀ ਕਿ ਆਪਾਂ ਮੈਰਿਟਲ ਸਟੇਟਸ ਨਹੀਂ ਦੇਖਿਆ। ਇਹ ਆਪਾਂ ਮੈਰਿਟਲ ਸਟੇਟਸ ਦੇਖਣਾ ਹੈ, ਅਨਮੈਰਿਡ ਹੋ ਜਾਂ ਮੈਰਿਡ ਹੋ, ਉਹ ਤੁਸੀਂ ਇੱਥੇ ਲਿਖ ਲਓਗੇ। ਉਸ ਤੋਂ ਬਾਅਦ ਤੁਸੀਂ ਥੱਲੇ ਪ੍ਰੋਸੀਡ ਤੇ ਕਲਿੱਕ ਕਰ ਦੋਗੇ, ਜਿਵੇਂ ਕਿ ਆਪਾਂ ਦੇਖ ਕੇ ਆਏ ਹਾਂ। ਇੱਥੇ ਆਪਾਂ ਪ੍ਰੋਸੀਡ ਕਰਦੇ ਹਾਂ। ਹੁਣ ਦੇਖੋ ਸਾਰਾ ਡੇਟਾ ਆ ਗਿਆ, ਆਪਣੀ ਸਾਰੀ ਡਿਟੇਲ ਹੋ ਗਈ। ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਆਪਣਾ ਡੇਟਾ ਚੈੱਕ ਕਰਨ ਲਈ ਇੱਕ ਵਾਰ ਭੇਜਿਆ ਗਿਆ। ਹੁਣ ਆਪਾਂ ਨੂੰ ਉਹਨਾਂ ਉੱਪਰ ਤਾਂ ਭੇਜਿਆ ਕਿ ਆਪਣੀ ਡਿਟੇਲ ਨੂੰ ਚੰਗੀ ਤਰ੍ਹਾਂ ਇੱਕ ਵਾਰ ਚੈੱਕ ਕਰ ਲਓ ਕਿ ਤੁਹਾਡੀ ਡਿਟੇਲ ਸਹੀ ਹੈ। ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡੀ ਡਿਟੇਲ ਜਿੰਨੀ ਵੀ ਹੈ ਉਹ ਸਹੀ ਹੈ, ਫਿਰ ਤਾਂ ਤੁਸੀਂ ਸਬਮਿਟ ਕਰ ਦਿਓ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਡਿਟੇਲ ਗਲਤ ਹੈ, ਫਿਰ ਇੱਥੇ ਐਡਿਟ ਤੇ ਜਾ ਕੇ ਆਪਣੀ ਉਸ ਡਿਟੇਲ ਨੂੰ ਸਹੀ ਕਰ ਲਓ। ਤਾਂ ਆਪਣੀ ਡਿਟੇਲ ਸਾਰੀ ਸਹੀ ਹੈ ਤੇ ਆਪਾਂ ਸਬਮਿਟ ਤੇ ਕਲਿੱਕ ਕਰਦੇ ਹਾਂ। ਹੁਣ ਵੇਖੋ ਸਬਮਿਟ ਹੋ ਗਿਆ, ਆਪਣਾ ਡੇਟਾ ਸਾਰਾ ਸਕਸੈਸਫੁਲ ਹੋ ਗਿਆ। ਓਕੇ ਤੇ ਕਲਿੱਕ ਕਰ ਦਿਓ। ਤੀਜਾ ਆ ਗਿਆ ਹੁਣ ਪਰਸਨਲ ਇਨਫੋਰਮੇਸ਼ਨ। ਦੇਖੋ ਤੁਸੀਂ ਸਾਰੀ ਇਨਫੋਰਮੇਸ਼ਨ ਆ ਗਈ। ਨੀਚੇ ਆਉਂਦੇ ਹਾਂ, ਨੀਚੇ ਆਉਣ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਇੱਥੇ ਆ ਰਿਹਾ ਹੈ ਈ ਕੇ ਵਾਈ ਸੀ, ਕਹਿ ਰਿਹਾ ਹੈ ਈ ਕੇ ਵਾਈ ਸੀ ਕਰੋ। ਕਿਵੇਂ ਕਰੋ? ਅਪਡੇਟ ਆਧਾਰ ਈ ਕੇ ਵਾਈ ਸੀ, ਇਹ ਆਪਾਂ ਨੂੰ ਕਰਨੀ ਪੈਣੀ ਹੈ। ਇਹਦੇ ਤੇ ਆਪਾਂ ਕਲਿੱਕ ਕਰਦੇ ਹਾਂ।
ਜਦੋਂ ਆਪਾਂ ਕਲਿੱਕ ਕਰਦੇ ਹਾਂ, ਪ੍ਰੋਸੀਡ ਤੇ ਕਲਿੱਕ ਕਰਦੇ ਹਾਂ। ਪ੍ਰੋਸੀਡ ਤੇ ਕਲਿੱਕ ਕਰਾਂਗੇ, ਇੱਥੇ ਆਪਣਾ ਆਧਾਰ ਕਾਰਡ ਫਿਲ ਕਰਾਂਗੇ, ਅੰਡਰਟੇਕਿੰਗ ਤੇ ਫਿਲ ਕਰਾਂਗੇ, ਸੈਂਡ O T P ਤੇ ਕਲਿੱਕ ਕਰਾਂਗੇ। ਤੁਹਾਡੇ ਰਜਿਸਟਰ ਆਧਾਰ ਕਾਰਡ ਨਾਲ ਤੁਹਾਡਾ ਰਜਿਸਟਰ ਨੰਬਰ ਹੋਵੇ ਤਾਂ ਹੀ ਉਹਦੇ ਤੇ O T P ਆਏਗਾ। O T P ਦਰਜ ਕਰਨ ਤੋਂ ਬਾਅਦ ਆਪਾਂ ਨੂੰ ਵੈਰੀਫਾਈ ਕਰਨਾ ਪੈਣਾ ਹੈ। ਠੀਕ ਹੈ, ਇਹ ਆਪਾਂ ਵੈਰੀਫਾਈ ਕਰਦੇ ਹਾਂ। ਹੁਣ ਜਦੋਂ ਦੋਸਤੋ ਆਪਾਂ ਸੈਂਡ O T P ਤੇ ਕਲਿੱਕ ਕੀਤਾ, ਤੁਸੀਂ ਦੇਖ ਸਕਦੇ ਹੋ O T P send successfully on your mobile number. O T P ਆ ਗਿਆ ਆਪਣੇ ਮੋਬਾਈਲ ਨੰਬਰ ਤੇ, O T P ਦਰਜ ਕੀਤਾ ਤੇ ਸਬਮਿਟ ਤੇ ਆਪਾਂ ਕਲਿੱਕ ਕਰ ਦਿੱਤਾ। ਸਬਮਿਟ ਤੇ ਕਰ ਦਿੱਤਾ ਆਪਾਂ, ਸਕਸੈਸਫੁਲ ਸਬਮਿਟ ਹੋ ਗਏ, ਆਪਣੀ ਡਿਟੇਲ ਆ ਗਈ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੀਚੇ ਆ ਜਾਵਾਂਗੇ। ਨੀਚੇ ਆਉਣ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਅਪਲਾਈ ਸਰਵਿਸ ਤੇ ਹੁਣ ਆਪਾਂ ਸਿੰਪਲੀ ਕਲਿੱਕ ਕਰ ਦਾਂਗੇ।
ਸਿੰਪਲੀ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਸਾਰੇ ਸਰਟੀਫਿਕੇਟ ਆ ਜਾਣਗੇ ਜਿੰਨੇ ਵੀ ਹੋਣਗੇ। ਇੱਥੇ ਦੋਸਤੋ ਤੁਸੀਂ ਕੀ ਕਰੋਗੇ, A T M ਪਰ ਪੇਜ ਇੱਥੇ ਦਸ ਹੈ, ਇੱਥੇ ਤੁਸੀਂ ਪੰਜਾਹ ਕਰ ਲੋਗੇ। ਤੁਹਾਡੇ ਸਾਹਮਣੇ ਜਿੰਨੇ ਵੀ ਸਰਟੀਫਿਕੇਟ ਹੋਣਗੇ ਪੰਜਾਹ ਪੇਜ ਦੇ ਵਿੱਚ ਕਨਵਰਟ ਹੋ ਜਾਣਗੇ। ਜਿਵੇਂ ਕਿ ਦੋਸਤੋ ਇੱਥੇ ਦੇਖੋਗੇ ਪੰਜਾਹ ਸਰਟੀਫਿਕੇਟ ਇੱਕ ਪੇਜ ਦੇ ਵਿੱਚ ਆਪਣੇ ਕੋਲ ਆ ਚੁੱਕਿਆ ਹੈ। ਤਾਂ ਦੋਸਤੋ ਇੱਥੇ ਤੁਸੀਂ ਦੇਖੋਗੇ ਤੁਹਾਡੇ certificate caste certificate S C, caste certificate O B C, B C ਤੇ ਇੱਥੇ ਦੋਸਤੋ ਥੱਲੇ ਤੁਹਾਨੂੰ ਕਾਸਟ ਸਰਟੀਫਿਕੇਟ ਜਨਰਲ ਦਾ ਵੀ ਮਿਲ ਜਾਏਗਾ, ਜਿਨ੍ਹਾਂ ਨੇ ਜਨਰਲ ਦਾ ਅਪਲਾਈ ਕਰਨਾ ਹੈ। ਉਸ ਤੋਂ ਬਾਅਦ ਜਿਹੜੀ ਵੀ ਤੁਸੀਂ ਕੈਟੇਗਰੀ ਸਰਟੀਫਿਕੇਟ ਅਪਲਾਈ ਕਰਨਾ ਹੈ, ਅਪਲਾਈ ਦਾ ਲਿੰਕ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ ਹੈ। ਅਪਲਾਈ ਕਰਨ ਦੇ ਲਈ ਦੋਸਤੋ ਇੱਕ ਤੁਹਾਨੂੰ ਆਫਲਾਈਨ ਫਾਰਮ ਵੀ ਫਿਲਅਪ ਕਰਨਾ ਪਵੇਗਾ, ਉਹ ਵੀ ਫਾਰਮ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਇੱਥੇ ਤੁਸੀਂ ਐਪਲੀਕੇਸ਼ਨ ਪੀਡੀਐਫ ਤੇ ਕਲਿੱਕ ਕਰਨਾ, ਤੁਹਾਡੇ ਸਾਹਮਣੇ ਤੁਹਾਡਾ ਐਪਲੀਕੇਸ਼ਨ ਪੀਡੀਐਫ ਆਏਗਾ, ਇਹਨੂੰ ਤੁਸੀਂ ਓਪਨ ਕਰਨਾ ਤਾਂ ਇੱਥੇ ਤੁਸੀਂ ਡਾਊਨਲੋਡ ਤੇ ਕਲਿੱਕ ਕਰਨਾ, ਡਾਊਨਲੋਡ ਹੋ ਜਾਏਗਾ, ਤੁਹਾਡੇ ਸਾਹਮਣੇ ਇਹ ਪੀਡੀਐਫ ਵੀ ਖੁੱਲ ਜਾਵੇਗਾ। ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖੋਗੇ ਇਹ ਦੋਸਤੋ ਸਰਟੀਫਿਕੇਟ ਆ ਗਿਆ। ਇਸ ਤੋਂ ਬਾਅਦ ਮੈਂ ਪੀਡੀਐਫ ਤੁਹਾਨੂੰ ਦਿਖਾਉਂਦਾ ਹਾਂ। ਹੁਣ ਜਦੋਂ ਦੋਸਤੋ ਤੁਸੀਂ ਇਸ ਨੂੰ ਡਾਊਨਲੋਡ ਕਰ ਲੋਗੇ, ਅਪਲਾਈ ਤੇ ਕਲਿੱਕ ਕਰ ਦੋਗੇ। ਇਹ ਵੀ ਤੁਹਾਨੂੰ ਮੈਂ ਦੱਸਾਂਗਾ ਆਫਲਾਈਨ ਫਾਰਮ ਵੀ। ਇੱਥੇ ਜੇਕਰ ਦੋਸਤੋ ਤੁਸੀਂ ਆਪਣੀ ਅਪਡੇਟ ਪਿਕਚਰ ਕਰਨਾ ਚਾਹੁੰਦੇ ਹੋ ਕਰ ਲੋਗੇ, ਨਹੀਂ ਤਾਂ ਅਪਲਾਈ ਸਰਵਿਸ ਤੇ ਕਲਿੱਕ ਕਰ ਦੋਗੇ। ਇੰਨਾ ਕੰਮ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਅਪਲਾਈ ਸਰਵਿਸ ਖੁੱਲ ਜਾਏਗੀ। ਹੁਣ ਦੋਸਤੋ ਇੱਥੇ ਤੁਹਾਡਾ ਸਾਰਾ ਡੇਟਾ ਖੁੱਲ ਜਾਏਗਾ, ਪਰਸਨਲ ਜਿੰਨਾ ਵੀ ਹੋਵੇਗਾ ਤੁਹਾਨੂੰ ਨਾਮ ਵਗੈਰਾ ਦਿਖਾਈ ਦੇਵੇਗਾ। ਤੁਸੀਂ ਸਿੰਪਲੀ ਥੱਲੇ ਆ ਜਾਓਗੇ, ਥੱਲੇ ਆਉਣ ਤੋਂ ਬਾਅਦ ਇੱਥੇ ਨੈਕਸਟ ਕਰ ਦੋਗੇ। ਨੈਕਸਟ ਜਦੋਂ ਕਲਿੱਕ ਕਰੋਗੇ ਤੁਹਾਡੇ ਸਾਹਮਣੇ ਨਵਾਂ ਡੇਟਾ ਆਏਗਾ, ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖ ਪਾ ਰਹੇ ਹੋਗੇ। ਇੱਥੇ ਦੋਸਤੋ ਆਪਣਾ ਤੁਸੀਂ ਆਧਾਰ ਕਾਰਡ ਫਿਲ ਕਰੋਗੇ। ਆਧਾਰ ਕਾਰਡ ਫਿਲ ਕਰਨ ਤੋਂ ਬਾਅਦ ਤੁਸੀਂ ਨੈਕਸਟ ਤੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਦੋਸਤੋ ਤੁਸੀਂ ਦੇਖੋਗੇ ਚੂਜ਼ ਵਨ ਦਾ ਆਪਸ਼ਨ ਆ ਰਿਹਾ ਹੈ। ਸਰਟੀਫਿਕੇਟ ਤੁਹਾਨੂੰ ਕਿਹਦੇ ਲਈ ਚਾਹੀਦਾ ਹੈ? ਆਪਦੇ ਲਈ ਚਾਹੀਦਾ ਹੈ। ਇੱਥੇ ਦੇਖੋਗੇ ਲਾਭਪਾਤਰੀ ਦੇ ਪਿਤਾ ਜਾਂ ਅਸਲ ਭਰਾ ਭੈਣ ਨੂੰ ਜਾਰੀ ਕੀਤਾ ਗਿਆ ਹੈ। ਜੇਕਰ ਤੁਸੀਂ ਕਿਸੇ ਆਪਣੇ ਬੱਚੇ ਦਾ ਸਰਟੀਫਿਕੇਟ ਬਣਾ ਰਹੇ ਹੋ, ਹਾਂ ਕਰ ਦਿਓ, ਨਹੀਂ ਤਾਂ ਇੱਥੇ ਨਾ ਕਰ ਦਿਓ। ਫਿਰ ਇੱਥੇ ਆ ਰਿਹਾ ਹੈ ਧਰਮ ਤੁਹਾਡਾ ਕਿਹੜਾ ਹੈ, ਸਿੱਖ ਹੋ, ਹਿੰਦੂ ਹੋ, ਉਹ ਤੁਸੀਂ ਇੱਥੋਂ ਚੂਜ਼ ਕਰ ਲੋਗੇ। ਉਸ ਤੋਂ ਬਾਅਦ ਕੈਟੇਗਰੀ ਤੁਹਾਡੀ ਕਿਹੜੀ ਹੈ, ਸਬ ਕੈਟੇਗਰੀ ਜਿਵੇਂ ਰਾਏ ਸਿੱਖ ਹੋ ਗਿਆ, ਹਿੰਦੂ ਹੋ ਗਿਆ, ਮਜਬੀ ਸਿੱਖ ਹੋ ਗਿਆ, ਜੋ ਵੀ ਤੁਹਾਡੀ ਹੈਗੀ ਹੈ ਉਹ ਤੁਸੀਂ ਇੱਥੋਂ ਚੂਜ਼ ਕਰ ਲੋਗੇ। ਉਸ ਤੋਂ ਬਾਅਦ ਦੋਸਤੋ ਤੁਸੀਂ ਕੀ ਕਰੋਗੇ, ਇੱਥੇ ਆ ਰਿਹਾ ਹੈ ਕਿ ਉਸ ਸਮੇਂ ਪਰਿਵਾਰ ਦਾ ਬਿਨੈਕਾਰ ਦੂਜੇ ਰਾਜ ਤੋਂ ਪ੍ਰਵਾਸ ਕੀਤਾ ਹੈ।
ਯਾਨੀ ਕਿ ਤੁਸੀਂ ਵਿਦੇਸ਼ ਤੋਂ ਆਏ ਹੋ, ਆਏ ਹੋ ਤਾਂ ਇੱਥੇ ਯੈਸ ਕਰ ਦਿਓ, ਜਾਂ ਫਿਰ ਤੁਸੀਂ ਅਦਰ ਸਟੇਟ ਤੋਂ ਆਏ ਹੋ, ਯੈਸ ਕਰ ਦਿਓ, ਨਹੀਂ ਆਏ ਤੇ ਇੱਥੇ ਨੋ ਕਰ ਦਿਓ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਦੇਖੋਗੇ ਕਿ ਸਰਟੀਫਿਕੇਟ ਦੂਜੇ ਰਾਜ ਤੋਂ ਜਾਰੀ ਕੀਤਾ ਗਿਆ ਹੈ, ਕੀਤਾ ਗਿਆ ਤਾਂ ਯੈਸ ਕਰ ਦਿਓ, ਨਹੀਂ ਤਾਂ ਨੋ ਕਰ ਦਿਓ। ਪ੍ਰੀਵਿਊ ਐਂਡ ਪ੍ਰਿੰਟ ਤੇ ਕਲਿੱਕ ਕਰੋਗੇ। ਪ੍ਰੀਵਿਊ ਐਂਡ ਪ੍ਰਿੰਟ ਤੇ ਕਲਿੱਕ ਕਰੋਗੇ, ਤੁਹਾਡਾ ਡੇਟਾ ਸਾਰਾ ਆਏਗਾ। ਇਸ ਤੋਂ ਬਾਅਦ ਤੁਸੀਂ ਪ੍ਰਿੰਟ ਤੇ ਕਲਿੱਕ ਕਰਨਾ। ਉਸੇ ਟਾਈਮ ਹੀ ਦੋਸਤੋ, ਤੁਹਾਡੇ ਕੋਲ O T P ਮੰਗਿਆ ਜਾਏਗਾ। ਤੁਹਾਡੇ ਰਜਿਸਟਰ ਨੰਬਰ ਤੇ ਤੁਸੀਂ O T P ਭੇਜਣਾ ਤੇ ਵੈਰੀਫਾਈ ਤੇ ਕਲਿੱਕ ਕਰਨਾ। ਦੋਸਤੋ, ਤੁਸੀਂ ਇੱਥੇ ਦੇਖੋਗੇ ਤੁਹਾਨੂੰ O T P ਵਾਸਤੇ ਟਾਈਮ ਵੀ ਦੇ ਦਿੱਤਾ ਗਿਆ ਹੈ। O T P fill ਕਰੋਗੇ, ਵੈਰੀਫਾਈ ਤੇ ਕਲਿੱਕ ਕਰੋਗੇ, ਸਕਸੈਸ ਹੋ ਜਾਏਗਾ, ਜਿਵੇਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ। ਓਕੇ ਤੇ ਕਲਿੱਕ ਕਰਨਾ। ਪ੍ਰਿੰਟ ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਸੀਂ ਪ੍ਰਿੰਟ ਤੇ ਕਲਿੱਕ ਕਰੋ, ਇੱਥੇ ਬੈਕ ਚਲੇ ਜਾਓ। ਬੈਕ ਜਾਣ ਤੋਂ ਬਾਅਦ ਇੱਥੇ ਤੁਸੀਂ ਕੀ ਦੇਖੋਗੇ? ਬੈਕ ਹੋਣ ਤੋਂ ਬਾਅਦ ਦੋਸਤੋ, ਕਲੋਜ਼ ਕਰ ਦਿਓ। ਕਲੋਜ਼ ਤੋਂ ਬਾਅਦ ਇੱਥੇ ਫਾਰਮ ਨੂੰ ਸਬਮਿਟ ਕਰ ਦਿਓ, ਜਿਵੇਂ ਕਿ ਦੋਸਤੋ ਤੁਹਾਨੂੰ ਦਿਖਾਈ ਦੇ ਰਿਹਾ ਹੈ। ਫਾਰਮ ਤੁਹਾਡਾ ਸਬਮਿਟ ਹੋ ਗਿਆ। ਅੱਗੇ ਦੋਸਤੋ, ਤੁਹਾਡੇ ਡਾਕੂਮੈਂਟ ਰਹਿਣਗੇ, ਜਿਹੜਾ ਕਿ ਦੋਸਤੋ ਫਸਟ ਪੇਜ ਤੁਹਾਡਾ ਇੱਥੇ ਆਵੇਗਾ। ਬੈਨੀਫੀਸ਼ਰੀ ਰੈਜ਼ੀਡੈਂਸ ਤੁਸੀਂ ਦੇਖ ਰਹੇ ਹੋ, ਆਧਾਰ ਕਾਰਡ ਹੋ ਗਿਆ। ਇਦਾਂ ਦੋਸਤੋ, ਤੁਹਾਡੇ ਕੋਲ ਇੱਕ ਮੰਗਿਆ ਗਿਆ ਹੈ ਪ੍ਰੂਫ, ਬਿਨੇਕਾਰ ਲਾਭਪਾਤਰੀ ਦੀ ਆਈਡੀ ਤੁਸੀਂ ਦੇਖ ਪਾ ਰਹੇ ਹੋਗੇ, ਕੰਮ ਦੇ ਪਤੇ ਦਾ ਸਬੂਤ, ਸਬੂਤ ਤੁਹਾਡਾ ਚਾਹੀਦਾ ਹੈ ਆਧਾਰ ਕਾਰਡ। ਉਸ ਤੋਂ ਬਾਅਦ ਐਪਲੀਕੇਸ਼ਨ ਫਾਰਮ, ਜਿਹੜਾ ਫਸਟ ਪੇਜ ਹੋਏਗਾ, ਤੁਸੀਂ ਇੱਥੇ ਐਪਲੀਕੇਸ਼ਨ ਫਾਰਮ ਦੀ ਜਗ੍ਹਾ ਤੇ ਅਪਲੋਡ ਕਰਨਾ ਹੋਵੇਗਾ। ਬੈਨੀਫੀਸ਼ਰੀ ਏਜ ਪ੍ਰੂਫ ਤੁਸੀਂ ਇੱਥੇ ਦੇਖ ਰਹੇ ਹੋ, ਇੱਥੇ ਵੀ ਤੁਸੀਂ ਆਪਣਾ ਆਧਾਰ ਕਾਰਡ ਫਿਲ ਕਰ ਦਿਓ ਜਾਂ ਫਿਰ ਤੁਸੀਂ ਆਪਣੀ ਜਨਮ ਮਿਤੀ ਜਾਂ ਫਿਰ ਦਸਵੀਂ ਦਾ ਸਰਟੀਫਿਕੇਟ। ਸੈਲਫ ਡਿਕਲੇਰੇਸ਼ਨ ਇੱਥੇ ਤੁਸੀਂ ਅਪਲੋਡ ਕਰਨਾ ਹੈ, ਸੈਕਿੰਡ ਪੇਜ ਹੋਵੇਗਾ। ਉਸ ਤੋਂ ਬਾਅਦ ਐਨੀ ਡਾਕੂਮੈਂਟ, ਤੁਹਾਡੇ ਕੋਲ ਰਾਸ਼ਨ ਕਾਰਡ ਹੈ ਤਾਂ ਰਾਸ਼ਨ ਕਾਰਡ ਅਪਲੋਡ ਕਰ ਦਿਓ, ਨਹੀਂ ਹੈਗਾ ਤਾਂ ਦੋਸਤੋ ਇੱਥੇ ਤੁਸੀਂ ਹੋਰ ਡਾਕੂਮੈਂਟ ਅਪਲੋਡ ਕਰ ਦਿਓ। ਉਸ ਤੋਂ ਬਾਅਦ ਤੁਸੀਂ ਦੇਖੋਗੇ ਵੈਰੀਫਿਕੇਸ਼ਨ ਸਰਪੰਚ ਪਟਵਾਰੀ ਦੀ ਰਿਪੋਰਟ, ਫਸਟ ਪੇਜ ਹੀ ਤੁਸੀਂ ਇੱਥੇ ਅਪਲੋਡ ਕਰ ਦੇਣਾ ਹੈ। ਉਸ ਤੋਂ ਬਾਅਦ ਹੁਣ ਤੁਹਾਡਾ ਮੈਂ ਆਫਲਾਈਨ ਫਾਰਮ ਫਿਲਅਪ ਕਿਵੇਂ ਕਰਨਾ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਦੋਸਤੋ, ਆ ਹੈ ਤੁਹਾਡਾ ਫਸਟ ਪੇਜ ਜਿਹੜਾ ਤੁਸੀਂ ਅਪਲੋਡ ਕਰਨਾ ਹੈ ਐਸਸੀ ਦੇ ਵਾਸਤੇ। ਇੱਥੇ ਦੋਸਤੋ ਤੁਸੀਂ ਆਪਣਾ ਤਹਿਸੀਲ ਦਾ ਨਾਮ, ਇੱਥੇ ਪ੍ਰਾਰਥੀ ਦਾ ਨਾਮ ਆ ਗਿਆ, ਤੁਹਾਡਾ ਨਾਮ, ਇੱਥੇ ਤੁਹਾਡਾ ਪਤਾ, ਇੱਥੇ ਰਿਲੇਸ਼ਨ ਤੁਹਾਡਾ ਹੈ, ਤੁਹਾਡੇ ਬੱਚੇ ਦਾ ਹੈ, ਬੱਚੇ ਦਾ ਹੈ ਤੇ ਪਿਤਾ ਲਿਖ ਦੋਗੇ, ਮਾਤਾ ਲਿਖ ਦੋਗੇ। ਇੱਥੇ ਤੁਹਾਡੀ ਫੋਟੋ ਲੱਗ ਜਾਏਗੀ, ਇਸ ਫੋਟੋ ਦੇ ਉੱਪਰ ਸਰਪੰਚ ਦੇ ਮੋਹਰ ਸਾਈਨ ਆ ਜਾਣਗੇ। ਉਸ ਤੋਂ ਬਾਅਦ ਦੁਬਾਰਾ ਨਾਮ, ਪਿਤਾ ਦਾ ਨਾਮ, ਮਾਤਾ ਦਾ ਨਾਮ, ਡੇਟ ਆਫ ਬਰਥ, ਇੱਥੇ ਜੈਂਡਰ ਚੂਜ਼ ਕਰੋਗੇ, ਮੇਲ ਹੋ, ਫੀਮੇਲ ਹੋ, ਉਹ ਤੁਸੀਂ ਇੱਥੋਂ ਲਿਖ ਲਓਗੇ। ਉਸ ਤੋਂ ਬਾਅਦ ਮੈਰਿਡ ਹੋ, ਅਨਮੈਰਿਡ ਹੋ, ਇੱਥੋਂ ਸਿਲੈਕਟ ਕਰ ਲਓਗੇ। ਮੋਬਾਈਲ ਨੰਬਰ ਫਿਲ ਕਰੋਗੇ, ਜੀਮੇਲ, ਖੇਤਰ ਚੂਜ਼ ਕਰੋਗੇ, ਰੂਰਲ ਹੋ, ਅਰਬਨ ਹੋ, ਅਰਬਨ ਸ਼ਹਿਰਾਂ ਦੇ ਲਈ, ਰੂਰਲ ਪਿੰਡਾਂ ਦੇ ਲਈ। ਉਸ ਤੋਂ ਬਾਅਦ ਦੋਸਤੋ ਤੁਹਾਡਾ ਸਥਾਈ ਪਤਾ ਆ ਜਾਏਗਾ, ਇੱਥੇ ਸਾਰਾ ਤੁਸੀਂ ਲਿਖ ਦੇਣਾ। ਉਸ ਤੋਂ ਬਾਅਦ ਦੋਸਤੋ ਥੱਲੇ ਤੁਸੀਂ ਦੇਖੋਗੇ ਪਿੰਨ ਕੋਡ ਤੁਹਾਡਾ ਆ ਗਿਆ। ਉਸ ਤੋਂ ਬਾਅਦ ਤਹਿਸੀਲ, ਜ਼ਿਲ੍ਹਾ, ਰਾਜ ਪੰਜਾਬ ਆ ਗਿਆ। ਸ਼ਹਿਰਾਂ ਦੇ ਲਈ ਤੁਸੀਂ ਇੱਥੇ ਸਾਹਮਣੇ ਨਾਮ ਲਿਖ ਦੇਣਾ, ਪਿੰਡਾਂ ਦੇ ਲਈ ਤੁਸੀਂ ਇੱਥੇ ਲਿਖ ਦੇਣਾ। ਉਸ ਤੋਂ ਬਾਅਦ ਤੁਹਾਡਾ ਸਥਾਈ ਪਤਾ ਸੇਮ ਹੈ ਤਾਂ ਇੱਥੇ ਟਿਕ ਦਾ ਨਿਸ਼ਾਨ ਲਗਾ ਦਿਓ ਤੇ ਅੱਗੇ ਦੋਸਤੋ ਵੱਧ ਜਾਓ। ਉਸ ਤੋਂ ਬਾਅਦ ਥੱਲੇ ਦੇਖੋਗੇ ਤੁਹਾਡਾ ਧਰਮ ਕਿਹੜਾ ਹੈ, ਹਿੰਦੂ ਹੈ, ਸਿੱਖ ਹੈ, ਮੁਸਲਿਮ ਹੈ, ਉਹ ਤੁਸੀਂ ਇੱਥੋਂ ਚੂਜ਼ ਕਰ ਲੋਗੇ। ਉਸ ਤੋਂ ਬਾਅਦ ਜਾਤ ਕਿਹੜੀ ਹੈ, ਰਾਏ ਸਿੱਖ ਹੈ, ਮਜਬੀ ਸਿੱਖ ਹੈ, ਇੱਥੇ ਲਿਖ ਲੋਗੇ, ਜਿਵੇਂ ਆਪਾਂ ਆਨਲਾਈਨ ਫਾਰਮ ਦੇ ਵਿੱਚ ਫਿਲਅਪ ਕੀਤਾ। ਫਸਟ ਪੇਜ ਆਪਣਾ ਇਹ ਹੋ ਗਿਆ। ਉਸ ਤੋਂ ਬਾਅਦ ਸੈਕਿੰਡ ਪੇਜ ਆਪਣਾ ਹੋ ਗਿਆ ਸਵੈ ਘੋਸ਼ਣਾ। ਇੱਥੇ ਪ੍ਰਾਰਥੀ ਦਾ ਨਾਮ, ਇੱਥੇ ਪਿਤਾ ਦਾ ਨਾਮ, ਇੱਥੇ ਤੁਹਾਡਾ ਪਿੰਡ ਆ ਗਿਆ, ਤਹਿਸੀਲ ਆ ਗਿਆ, ਜ਼ਿਲ੍ਹਾ ਆ ਗਿਆ। ਇੱਥੇ ਤੁਹਾਡੀ ਕਾਸਟ ਐਸਸੀ ਹੈ, ਬੀਸੀ ਹੈ, ਉਹ ਲਿਖ ਲੋਗੇ, ਰਾਏ ਸਿੱਖ ਨਾਲ ਲਿਖ ਦੋਗੇ, ਮਜਬੀ ਸਿੱਖ ਲਿਖ ਦੋਗੇ। ਉਸ ਤੋਂ ਬਾਅਦ ਤੁਹਾਨੂੰ ਸਰਟੀਫਿਕੇਟ ਕਿਹਦੇ ਲਈ ਚਾਹੀਦਾ ਹੈ, ਖੁਦ ਦੇ ਲਈ ਚਾਹੀਦਾ ਹੈ ਜਾਂ ਲੜਕੀ ਦੇ ਲਈ, ਲੜਕੇ ਦੇ ਲਈ। ਜੇ ਦੋਸਤੋ ਤੁਹਾਡੇ ਬੱਚੇ ਛੋਟੇ ਹਨ, ਅਠਾਰਾਂ ਸਾਲ ਤੋਂ ਏਜ ਘੱਟ ਹੈ, ਤਾਂ ਇਹ ਸਵੈ ਘੋਸ਼ਣਾ ਫਾਦਰ ਵੱਲੋਂ ਭਰਿਆ ਜਾਏਗਾ। ਫਾਦਰ ਦਾ ਨਾਮ ਆਏਗਾ, ਉਸ ਤੋਂ ਬਾਅਦ ਪਿਤਾ ਦਾ ਨਾਮ, ਵਾਸੀ, ਉਹ ਤੁਹਾਡਾ ਡਾਟਾ ਰਹਿ ਜਾਏਗਾ, ਏਜ ਆ ਜਾਏਗੀ। ਇੱਥੇ ਜਿੱਥੇ ਤੁਸੀਂ ਖੁਦ ਲਿਖਣਾ ਹੈ, ਇੱਥੇ ਆ ਜਾਏਗਾ ਲੜਕੀ ਵਾਸਤੇ ਜਾਂ ਲੜਕੇ ਵਾਸਤੇ, ਉਹ ਦੋਸਤੋ ਤੁਸੀਂ ਇੱਥੋਂ ਲਿਖ ਲਓਗੇ। ਇਹਨਾਂ ਕੰਮ ਕਰਨ ਤੋਂ ਬਾਅਦ ਦੋਸਤੋ ਥੱਲੇ ਚਲੇ ਜਾਓਗੇ, ਇੱਥੇ ਬਿਨੈਕਾਰ ਦੇ ਸਿਗਨੇਚਰ ਹੋ ਜਾਣਗੇ ਤੇ ਉਸ ਤੋਂ ਬਾਅਦ ਥੱਲੇ ਵੀ ਸਿਗਨੇਚਰ ਹੋ ਜਾਣਗੇ। ਉਸ ਤੋਂ ਬਾਅਦ ਦੋਸਤੋ ਤੁਸੀਂ ਇੱਕ ਇੱਥੇ ਫੋਟੋ ਲਗਾਓਗੇ, ਇਸ ਫੋਟੋ ਦੇ ਉੱਪਰ ਵੀ ਸਰਪੰਚ ਦੇ ਮੋਹਰ ਸਾਈਨ ਆ ਜਾਣਗੇ। ਜਿਹੜਾ ਦੋਸਤੋ ਫਸਟ ਪੇਜ ਹੈ, ਇਹਦੇ ਤੇ ਹੀ ਤੁਸੀਂ ਪਟਵਾਰੀ ਦੀ ਰਿਪੋਰਟ ਕਰਵਾਉਣੀ ਹੈ। ਤਾਂ ਇਹਦਾ ਦੋਸਤੋ ਤੁਸੀਂ ਪਟਵਾਰੀ ਦੀ ਰਿਪੋਰਟ ਥੱਲੇ ਕਰਵਾਉਣ ਤੋਂ ਬਾਅਦ ਇੱਥੇ ਥੱਲੇ ਕਰਵਾ ਲਿਆ ਜੇ। ਉਸ ਤੋਂ ਬਾਅਦ ਦੋਸਤੋ ਆਪਾਂ ਆਉਂਦੇ ਹਾਂ ਡਾਕੂਮੈਂਟ ਅਪਲੋਡ ਤੇ। ਇੱਥੇ ਦੋਸਤੋ ਤੁਸੀਂ ਦੇਖ ਪਾ ਰਹੇ ਹੋਗੇ, ਫਸਟ ਪੇਜ ਆਪਣਾ ਐਪਲੀਕੇਸ਼ਨ ਪੇਜ ਹੋ ਗਿਆ। ਉਸ ਤੋਂ ਬਾਅਦ ਅਰਜੀ ਫਾਰਮ, ਜਿਹੜਾ ਆਪਣੀ ਐਪਲੀਕੇਸ਼ਨ ਫਾਰਮ ਸੀਗਾ, ਜਿਹੜਾ ਤੁਹਾਡਾ ਫਸਟ ਪੇਜ ਸੀ, ਇੱਥੇ ਅਪਲੋਡ ਹੋ ਗਿਆ ਤੇ ਸੈਲਫ ਡਿਕਲੇਰੇਸ਼ਨ ਥੱਲੇ ਆ ਗਿਆ, ਆ ਦੇਖੋ। ਤੇ ਇੱਥੇ ਸੈਲਫ ਡਿਕਲੇਰੇਸ਼ਨ, ਉਸ ਤੋਂ ਬਾਅਦ ਜਿਹੜਾ ਦੁਬਾਰਾ ਫਿਰ ਹੀ ਫਸਟ ਪੇਜ ਇੱਥੇ ਆਪਾਂ ਅਪਲੋਡ ਕਰ ਦੇਣਾ ਹੈ। ਅਪਲੋਡ ਕਰਨ ਤੋਂ ਬਾਅਦ ਇੱਥੇ ਟਿਕ ਦਾ ਨਿਸ਼ਾਨ ਲਗਾਓਗੇ। ਟਿਕ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਅਪਲੋਡ ਡਾਕੂਮੈਂਟ ਤੇ ਜਾਓਗੇ। ਅਪਲੋਡ ਤੇ ਜਾਣ ਤੋਂ ਬਾਅਦ ਦੋਸਤੋ ਤੁਹਾਡੀ ਐਪਲੀਕੇਸ਼ਨ ਸਬਮਿਟ ਹੋ ਜਾਏਗੀ, ਤੁਹਾਡੀ ਫੀਸ ਹੋਏਗੀ ਫਿਲਅਪ। ਫੀਸ ਭਰਨ ਤੋਂ ਬਾਅਦ ਦੋਸਤੋ ਤੁਹਾਡੀ ਆ ਜਾਏਗੀ ਰਿਸਿਪਟ।
ਹੁਣ ਦੋਸਤੋ ਜਦੋਂ ਤੁਹਾਡੀ ਰਿਸਿਪਟ ਨਿਕਲ ਜਾਵੇਗੀ, ਜਿਹੜੀ ਤੁਹਾਡੀ ਰਿਸਿਪਟ ਹੋਵੇਗੀ ਉਹ ਤੁਸੀਂ ਕੀ ਕਰੋਗੇ? ਪਟਵਾਰੀ ਨੂੰ ਭੇਜੋਗੇ। ਰਿਸਿਪਟ ਪਟਵਾਰੀ ਨੂੰ ਭੇਜ ਕੇ ਧਿਆਨ ਤੁਸੀਂ ਇਹ ਰੱਖਣਾ ਹੈ, ਫਾਰਮ ਤੁਹਾਡਾ ਸਹੀ ਹੋਣਾ ਚਾਹੀਦਾ ਹੈ। ਫਾਰਮ ਸਹੀ ਹੈ, ਰਿਸਿਪਟ ਪਟਵਾਰੀ ਨੂੰ ਭੇਜੋ, ਉਹਨਾਂ ਨੂੰ ਕਹੋ ਕਿ ਸਾਨੂੰ ਇਸ ਕੰਮ ਦੇ ਲਈ ਸਰਟੀਫਿਕੇਟ ਜਲਦੀ ਜ਼ਰੂਰੀ ਹੈ। ਤੁਹਾਡਾ ਸਰਟੀਫਿਕੇਟ ਹੁਣ ਪਟਵਾਰੀ ਵੈਰੀਫਿਕੇਸ਼ਨ ਕਰੇਗਾ। ਵੈਰੀਫਾਈ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਕਿ ਹੋਏਗਾ ਸਰਟੀਫਿਕੇਟ ਤੁਸੀਂ ਘਰ ਬੈਠੇ ਡਾਊਨਲੋਡ ਕਰ ਪਾਓਗੇ। ਪਟਵਾਰੀ ਦੀ ਰਿਪੋਰਟ ਤੇ ਹੀ ਤੁਹਾਡੀ ਆਨਲਾਈਨ ਹੋ ਜਾਏਗੀ ਤੇ ਆਨਲਾਈਨ ਹੀ ਤੁਹਾਡਾ ਸਰਟੀਫਿਕੇਟ ਘਰ ਬੈਠੇ ਡਾਊਨਲੋਡ ਹੋ ਜਾਏਗਾ। ਡਾਊਨਲੋਡ ਪ੍ਰੋਸੈਸ ਮੈਂ ਤੁਹਾਨੂੰ ਦੱਸਿਆ ਹੋਇਆ, ਜਿਨ੍ਹਾਂ ਨੂੰ ਅਜੇ ਤੱਕ ਡਾਊਨਲੋਡ ਪ੍ਰੋਸੈਸ ਦਾ ਨਹੀਂ ਪਤਾ, ਉਹ ਵੀ ਵੀਡੀਓ ਤੁਹਾਨੂੰ ਆਈ ਬਟਨ ਵਿੱਚ ਮਿਲ ਜਾਵੇਗੀ, ਨੀਚੇ ਵੀਡੀਓ ਮਿਲ ਜਾਏਗੀ ਡਿਸਕ੍ਰਿਪਸ਼ਨ ਦੇ ਵਿੱਚ। ਉਹ ਵੀਡੀਓ ਦੇਖ ਕੇ ਤੁਸੀਂ ਸਰਟੀਫਿਕੇਟ ਡਾਊਨਲੋਡ ਕਰ ਲਓ ਤੇ ਆਪਣੇ ਕੰਮ ਦੇ ਲਈ ਯੂਜ਼ ਕਰ ਲਓ। ਤਾਂ ਦੋਸਤੋ ਇਹ ਸੀਗਾ ਤੁਹਾਡਾ ਅੱਜ ਦਾ ਅਪਡੇਟ। ਕਿੱਦਾਂ ਤੁਹਾਨੂੰ ਲੱਗਿਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਜੇਕਰ ਦੋਸਤੋ ਸਰਟੀਫਿਕੇਟ ਅਪਲਾਈ ਕਰਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਉਹ ਵੀ ਤੁਸੀਂ ਦੱਸੋ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ, ਉਹਦੇ ਬਾਰੇ ਵੀ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ। ਤਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੇ ਲਾਈਕ ਔਰ ਸ਼ੇਅਰ ਜ਼ਰੂਰ ਕਰਕੇ ਜਾਓ। ਜੈ ਹਿੰਦ ਦੋਸਤੋ।